ਮੈਨੂੰ ਮੇਰੇ ਬੇਟੇ ਦਾ ਮੇਰੇ ਬੇਟਾ ਸੇ ਸਕੂਲ ਜਾਂਦਾ ਤਾਂ ਸੋ ਮੇਰਾ ਬੇਟਾ ਕਿੱਥੇ ਸੇ ਹੈ ਮੈਂ ਉਹਨੂੰ ਕਿੱਦਾਂ ਸਕੂਲ ਭੇਜਾਂ ਇਹ ਦੂਸਰਾ ਚਾਂਸ ਹੋ ਗਿਆ ਸਰ ਪਿਛਲੀ ਵਾਰੀ ਮਸਾ ਨਹੀਂ ਆਗਰ ਸਰ ਉਹ ਕਾਲ ਕਰ ਹੁੰਦਾ ਉੱਤੇ ਫੇਰ ਹੋ ਸਕਦੀ ਸਰ ਜੜੇ ਤੁਸੀਂ ਅਲਮਾਰੀਆਂ ਨੂੰ ਦੇਖੋ ਸਰ ਲੋਹੇ ਦੀਆਂ ਅਲਮਾਰੀਆਂ ਆਂ ਇਹ ਲੋਹੇ ਦੀਆਂ ਅਲਮਾਰੀਆਂ ਨੂੰ ਗੇਟ ਤੋੜਿਆ ਮੇਰਾ ਜਿਹੜੇ ਅਲਮਾਰੀਆਂ ਲੋਹੇ ਦੀਆਂ ਅਲਮਾਰੀਆਂ ਨੇ ਕਰ ਸਕਦੇ ਹੋ ਮੇਰੇ ਬੇਟੀ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਮੇਰੇ ਹੱਜਾ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਸਰ ਉਹ ਨਹੀਂ ਸਰ ਬਿਲਕੁਲ ਜਿਨ੍ਹਾਂ ਨੇ ਗੇਂਦ ਹੀ ਤੋੜਤਾ ਸਰ ਉਹਨਾਂ ਨੇ ਸਾਨੂੰ ਛੱਡਣਾ ਸੀ ਨਾਲ ਕਹਿ ਕੇ ਕਹੇ ਕੰਦੇ ਜੋ ਕੋਈ ਗਵਾਹੀ ਦੇਗਾ ਜਾਂ ਵੀਡੀਓ ਬਣਾਏਗਾ ਕੰਦੇ ਉਹਨਾਂ ਨੂੰ ਵੀ ਨਹੀਂ ਆਪ ਇਦਾਂ ਛੱਡਣਾ ਪਏ ਸਰ ਅੱਜ ਤੋਂ 2 ਸਾਲ ਪਹਿਲੇ ਵੀ ਇਹੀ ਮੁੰਡੇ ਸਾਡੇ ਘਰ ਆਏ ਸੀ ਸਾਡੇ ਘਰ ਉਦੋਂ ਵੀ ਬੜੀ ਥੋੜ-ਥੋੜ ਕਰਕੇ ਗਏ ਹੀ ਉਦੋਂ ਵੀ ਦਾਤਰਾ ਲੈ ਕੇ ਆਏ ਹੀ ਹਥਿਆਰ ਲੈ ਕੇ ਤੇ ਮੈਨੂੰ ਉਹੀ ਮੁੰਡੇ ਹੁਣ ਦੁਬਾਰਾ ਆਏ ਆ ਸਰ ਮੇਰਾ ਸੈਟ ਹੈਗਾ ਹੀ ਪੂਰਾ ਮੇਰੇ ਵਿਆਹ ਦਾ ਸੈਟ ਦੇ ਵਿੱਚ ਮੇਰਾ ਹਾਰ ਹੀ ਰਿੰਗ ਹੀ ਸੀਗੀ ਇਅਰਿੰਗ ਹੀ ਤੇ ਮੇਰੀ ਇੱਕ 체ਨ ਹੈਗੀ ਸੀ ਦੋ ਟੋਲੇ ਦੀ ਤੇ ਕੰਨਾਂ ਚ ਪਾਨ ਵਾਲੀਆਂ ਵਾਲੀਆਂ ਸੀ ਗੇਟ ਤੋੜਿਆ ਮੇਰਾ ਜਿਹੜੇ ਅਲਮਾਰੀਆਂ ਲੋਹੇ ਦੀਆਂ ਅਲਮਾਰੀਆਂ ਨੂੰ ਤਾਰ-ਤਾਰ ਕਰ ਸਕਦੇ ਹੋ ਮੇਰੇ ਬੇਟੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਮੇਰੇ ਹਸਬੰਦ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਸਾਈ ਕਿੱਥੋਂ ਦੇ ਰਹਿਣ ਵਾਲੇ ਜੀ ਮੈਂ ਸੰਤੂ ਕਲੋਨੀ ਮਜੀਠਾ ਰੋਡ ਸਰ ਪਤਾ ਨਹੀਂ ਹੈ ਕੁਝ ਮੈਂ ਤੇ ਆਪਣੇ ਹਸਬੰਦ ਨਾਲ ਗਈ ਹੀ ਗੁਰਦੁਆਰਾ ਸ਼ੀਦਾ ਸਾਹਿਬ ਮੱਥਾ ਟੇਕਣ ਸਾਡੀ ਡੇਲੀ ਦੀ ਰੁਟੀਨ ਹੈਗੀ ਹੈ ਗਊਸ਼ਾਲਾ ਜਾਣਾ ਮੰਦਿਰ ਜਾਣਾ ਉਸ ਤੋਂ ਬਾਅਦ ਸ਼ੀਦਾ ਮੱਥਾ ਟੇਕਣਾ ਕੱਲ੍ਹ ਵੀ ਪਰ ਰੁਟੀਨ ਚ ਗਏ ਹੀ ਤੇ ਜਦੋਂ ਆਪਾਂ ਮੱਥਾ ਟੇਕਣ ਗਏ ਆਂ ਤੇ ਰਸਤੇ ਵਿੱਚ ਹੀ ਸਾਨੂੰ ਗਲੀ ਚੋਂ ਫੋਨ ਆ ਗਿਆ ਕਿ ਤੁਹਾਡੇ ਘਰ 35-40 ਮੁੰਡੇ ਆਏ ਐ ਤੇ ਉਹਨਾਂ ਨੇ ਬਹੁਤ ਤੋੜਪਨ ਕਰਤੀ ਐ ਬਾਹਰ ਸਾਰਾ ਸਮਾਨ ਸਾਡਾ ਡੱਬਾਰ ਖਿਲ ਰਿਹਾ ਹੋਇਆ ਤੇ ਘਰ ਛੇਤੀ ਛੇਤੀ ਤੋਂ ਛੇਤੀ ਕਾ ਰੋ ਬੱਸ ਸਤ ਬਾਕੀ ਸਰਕਾਰ ਆ ਕੇ ਮੈਂ ਵੇਖਿਆ ਹੈ ਮੇਰੇ ਗਹਿਣਿਆਂ ਵਾਲਾ ਜੁਵੈਲੀ ਦਾ ਡੱਬਾ ਸਾਰਾ ਮੇਰੀ ਅਲਮਾਰੀਆਂ ਸਭ ਕੁਝ ਫ੍ਰਿਜ ਵਗੈਰਾ ਸਾਰਾ ਟੀਵੀ ਐਲ ਸੀ ਡੀ ਸਭ ਤੋੜ ਕੇ ਬਾਹਰ ਗਲੀ ਚ ਛੁੱਟ ਗਏ ਹੀ ਸਰ ਜਦੋਂ ਮੈਂ ਆ ਕੇ ਦੇਖਿਆ ਤੇ ਸਰ ਅੱਜ ਤੋਂ 2 ਸਾਲ ਪਹਿਲੇ ਵੀ ਇਹੀ ਮੁੰਡੇ ਸਾਡੇ ਘਰ ਆਏ ਹੀ ਸਾਡੇ ਘਰ ਉਦੋਂ ਵੀ ਬੜੀ ਤੋੜ-ਫੋੜ ਕਰਕੇ ਗਏ ਹੀ ਉਦੋਂ ਵੀ ਦਾਤਰਾ ਲੈ ਕੇ ਆਏ ਹੀ ਹਥਿਆਰ ਲੈ ਕੇ ਤੇ ਮੈਨੂੰ ਉਹੀ ਮੁੰਡੇ ਹੁਣ ਦੁਬਾਰਾ ਆਏ ਆ ਹੁਣ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ ਕੀ ਹੈਗਾ ਪਰ ਸਰ ਮੈਂ ਕਹਨੀ ਹੈ ਕਿ ਜੋ ਵੀ ਹੈਗਾ ਘਾਰ ਆਨ ਦਾ ਕੀ ਮਤਲਬ ਹੈਗਾ ਮੇਰੇ ਘਰ ਉਹ ਜਿਹੜਾ ਸਮਾਨ ਚੋਕ ਕੇ ਲੈ ਕੇ ਗਏ ਆ ਇਹਦੇ ਵਿੱਚ ਸਾਡਾ ਕੀ ਕਸੂਰ ਹੈਗਾ ਇਹਨਾਂ ਦਾ ਕਿ ਨੁਕਸਾਨ ਹੋਇਆ ਤਾਂ ਤੁਹਾਡਾ ਸਾਰਾ ਸਮਾਨ ਸਰ ਮੇਰਾ ਸੈਟ ਹੈਗਾ ਹੀ ਪੂਰਾ ਮੇਰੀ ਵਿਆਹ ਦਾ ਸੈਟ ਦੇ ਵਿੱਚ ਮੇਰਾ ਹਾਰ ਹੀ ਰਿੰਗ ਸੀਗੀ 이어ਿੰਗ ਹੀ ਤੇ ਮੇਰੀ ਇੱਕ ਚੇਨ ਹੈਗੀ ਦੋ ਤੋਲੇ ਦੀ ਤੇ ਕੰਨਾਂ ਚ ਪਾਉਣ ਵਾਲੀਆਂ ਵਾਲ ਕਿੰਨੇ ਕਿੰਨੇ 35 40 ਬੰਦੇ ਹੈਗੇ ਸਰ ਕਿਉਂਕਿ ਮੈਂ ਤੇ ਘਰ ਨਹੀਂ ਸੀ ਹੈਗੀ ਮੈਨੂੰ ਗਲੀ ਵਾਲਿਆਂ ਨੇ ਦੱਸਿਆ ਕਿ 35 ਤੋਂ 40 ਬੰਦੇ ਹੈਗੇ ਸੀ ਉਹਨਾਂ ਦੇ ਵਿੱਚੋਂ ਪੰਜ ਛੇ ਬੰਦਿਆਂ ਦਾ ਸ਼ਾਇਦ ਮੈਨੂੰ ਨਾਮ ਪਤਾ ਹੋਣ ਬਾਕੀ ਮੈਨੂੰ ਨਹੀਂ ਪਤਾ ਹੈਗਾ ਕੌਣ ਹਾਂਜੀ ਸਰ ਪੁਲਿਸ ਨੂੰ ਆਪਾਂ 112 ਨੰਬਰ ਤੇ ਕਾਲ ਕੀਤੀ ਸੀ ਉਹ ਆਏ ਸੀ ਉਹ ਮੌਕੇ ਤੇ ਸਾਰਾ ਕੁਝ ਦੇਖ ਕੇ ਵੀਡੀਓ ਬਣਾ ਕੇ ਲੈ ਗਏ ਸੀ ਉਹਨਾਂ ਨੇ ਸਾਨੂੰ ਕਿਹਾ ਇਹ ਥਾਣੇ ਜਾ ਕੇ ਤੁਸੀਂ ਆਪਣੀ ਕੰਪਲੇਂਟ ਲਿਖਵਾਓ ਆਪਾਂ ਲਿਖਵਾ ਆਏ ਮੰਗ ਸਰ ਮੈਂ ਇਹੀ ਕਰਦੀ ਆ ਕਿ ਇਹਦੇ ਵਿੱਚ ਸਾਡਾ ਕੀ ਕਸੂਰ ਹੈਗਾ ਮੇਰਾ 14-15 ਸਾਲ ਦਾ ਬੇਟਾ ਉਹ ਸਰ ਹਰ ਵਾਰ ਘਾਰ ਹੁੰਦਾ ਸਾਡੀ ਰੁਟੀਨ ਹੈਗੀ ਅਸੀਂ ਰਾਤ ਨੂੰ ਮੰਦਿਰ ਕੋ ਉਸ਼ਾਲਾ ਵਗੈਰਾ ਜਾਂਦੇ ਆ ਮੇਰਾ ਬੇਟਾ ਨਹੀਂ ਜਾਂਦਾ ਮੇਰੇ ਨਾਲ ਅਗਰ ਸਰ ਉਹ ਕਾਲਕਾਰ ਹੁੰਦਾ ਤੇ ਫਿਰ ਲੱਗਦਾ ਉਹਦੇ ਨਾਲ ਕੋ ਹੋ ਸਕਦੀ ਸਰ ਜਿਹੜੇ ਤੁਸੀਂ ਅਲਮਾਰੀਆਂ ਨੂੰ ਦੇਖੋ ਸਰ ਲੋਹੇ ਦੀਆਂ ਅਲਮਾਰੀਆਂ ਹੈਗੀਆਂ ਲੋਹੇ ਦੀਆਂ ਅਲਮਾਰੀਆਂ ਨੂੰ ਫੇਟ ਤੋੜਿਆ ਮੇਰਾ ਜਿਹੜੇ ਅਲਮਾਰੀਆਂ ਲੋਹੇ ਦੀਆਂ ਅਲਮਾਰੀਆਂ ਨੂੰ

ਉੰਘਿਆ ਹੀ ਕਰਨੀ ਹੈ ਜੇ ਸੜਮ ਜੜਾ ਵੀ ਕੋਈ ਸਾਡੇ ਘਰ ਆ ਕੇ ਬਾਰ ਬਾਰ ਇਹ ਨੁਕਸਾਨ ਸਾਡਾ ਕਰਦਾ ਹੈ ਉਹਨਾਂ ਨੂੰ ਫੜਿਆ ਜਾਵੇ ਸੇ ਮੈਨੂੰ ਮੈਨੂੰ ਡਾਰ ਹੈਗਾ ਮੇਰੇ ਘਰ ਮੇਰੇ ਹਸਬੰਦ ਦਾ ਡਾਰ ਹੈ ਉਹ ਜੋਬਤੇ ਜਾਂਦੇ ਹੈ ਮੇਰਾ ਬੇਕਾ ਸਕੂਲ ਜਾਂਦਾ ਹੈ ਕੱਲ ਉਹਨਾਂ ਨੂੰ ਕੁਝ ਹੋਏਗਾ ਤੇ ਇਹਦੀ ਪਰਵਾਹੀ ਕੌਣ ਕਰੇਗਾ ਐਡ ਕਹਿਤੀ ਕੀਤੀ ਹੈ ਨਾ ਉਹਨਾਂ ਨੇ ਸਾਡੇ ਘਰ ਆ ਕੇ ਸੇ ਉਹ ਤਾਂ ਭਾਜ ਬੜੇ ਬੰਦੇ 30 40 ਬੰਦੇ ਹੈਗੇ ਸੀ ਇੰਨਾ ਨੁਕਸਾਨ ਆਪਾਂ ਤਾਂ ਆਪ ਹੀ ਘਬਰਾ ਗਏ ਕਿ ਇੰਨਾ ਨੁਕਸਾਨ ਚੰਗਾ ਥੋੜੀ ਲੱਗਦਾ ਆ ਚਲੋ ਜੋ ਤੋ ਜੋ ਵੀ ਤੋ ਇਹ ਕੰਨਾ ਇਦਾਂ ਘਰ ਆ ਕੇ ਥੋੜੀ ਕਿਸੇ ਦਾ ਇਦਾਂ ਨੁਕਸਾਨ ਕਰਨਾ ਆ ਯਾਰ ਨੰਨ ਕਹਿ ਕੇ ਗਏ ਕਹਿੰਦੇ ਜੋ ਕੋਈ ਗਵਾਹੀ ਦੇਗਾ ਜਾਂ ਆਪੇ ਵੀਡੀਓ ਬਣਾਏਗਾ ਕਹਿੰਦੇ ਉਹਨਾਂ ਨੂੰ ਵੀ ਨਹੀਂ ਆਪਾਂ ਇਦਾਂ ਛੱਡਣਾ ਫੇਰ ਅੱਛਾ ਮੱਲੇ ਜੇ ਧੰਕੀ ਵੀ ਦੇਖੀ ਹਾਂ ਹਾਂ ਜੀ ਵੀ ਧੰਕੀ ਧਮਕੀਆਂ ਦਿੱਤੀਆਂ ਕੰਪਲੇਟ ਕੀਤੀ ਜੋ ਪੁੱਛ ਕੇ ਹਾਂ ਜੀ ਹਾਂ ਉਹਨਾਂ ਦਾ ਵੀ ਉਹਨਾਂ ਦੇ ਵੀ ਇਹ ਹੱਲ ਕਰਨਾ ਹੈ ਇਹ 30 40 ਬੰਦੇ ਆ 30 40 ਮੁੰਡੇ ਹਾਂ ਜੀ ਜੋਤੀ ਨਾਂ ਹੈ ਮੇਰਾ ਕਿੱਥੋਂ ਦੇ ਰਹਿਣਾ ਹੈ ਤੇ ਸੋ ਦੋ ਮਦਦ ਕਰਦੇ ਵਾਲੇ ਸੰਦੂਕ ਲੋਨੀ ਕੀ ਹੋਇਆ ਗਲੀ ਰਾਤ ਇਤਨਾ ਹੀ ਕਾਫੀ ਮੁੰਡੇ ਆਏ ਇਹ ਘਰੋ ਰੂਟੀਨ ਵਾਂਗੂ ਗਏ ਆ ਛਿਦਾਂ ਦੇ ਇਹ 11:30 12 ਦੇ ਵਿੱਚ ਦਾ ਟਾਈਮ ਹੈ ਤੇ ਕਲੀ ਚੋ ਫੋਨ ਆਇਆ ਵੀ ਮਤਲਬ ਤੁਹਾਡਾ ਘਰ ਫਰੈਂਡ ਦਾ ਤੋੜ ਕੇ ਅੰਦਰ ਵੜ ਗਏ ਮੁੰਡੇ ਫ੍ਰੀਜ ਲਮਾਰੀ ਸਭ ਤੋੜਤਾ ਲਮਾਰੀਆਂ ਖੁੱਲੀਆਂ ਹੀ ਨੋਰਮਲ ਇਹਦਾ ਇੱਕੋ ਸੈਟੀ ਵਿਆਹ ਵਾਲਾ ਤੇ ਜਿਹੜਾ ਸਮਾਨ ਜਿਹੜਾ ਕੰਨਾਂ ਚ ਪਾਗਲਾ ਘਾਰ ਹੀ ਪਿਆ ਹੈ ਤੇ ਬਾਕੀ ਸਾਰਾ ਕੋਚ ਹੀ ਗਲੀ ਸੁੱਟ ਗਈ ਹੈ ਟੀਵੀ ਤੋੜ ਗਏ ਕੋਈ ਚੀਜ਼ ਨਹੀਂ ਕਰਦੀ ਇੱਕ ਵੀ ਚੀਜ਼ ਨਹੀਂ ਛੱਡੀ ਉਹਨਾਂ ਨੇ ਸਿਰਫ ਆਹੀ ਮਜੂਦ ਕਾਰਨ ਨਹੀਂ ਲੱਗਦਾ ਲੱਗਦਾ ਕਾਰਨ ਤੋਂ 3 ਸਾਲ 2023 ਦੇ ਵਿੱਚ ਇੱਕ ਝਗੜਾ ਹੋਇਆ ਸੀ ਦਾ ਤੇ ਇਹ ਉਸੇ ਚੀਜ਼ ਨੂੰ ਉਹਦਾ ਖਹਿੜਾ ਨਹੀਂ ਛੱਡਦੇ ਇਹ ਇਹ ਉਹ ਵੀ ਹੋਣ ਨਾਲ ਝਗੜਾ ਹੋਇਆ ਸੀ ਦਾ ਉਦੋਂ ਵੀ ਮੇਰੇ ਘਾਰੇ ਪੇ ਇਹੀ ਉਦੋਂ ਵੀ ਮੈਂ ਵੀਡੀਓ ਫੁਟੇਜ ਨਿਊਜ਼ ਚੈਨਲ 'ਚ ਦਿੱਤੀ ਹੀ ਬਕਾਇਦਾ ਥਾਣੇ ਦੀ ਕੰਪਲੇਂਟ ਵੀ ਦੇ ਕੇ ਆਈ ਵੀ ਜਨ ਦਾ ਥਾਣੇ 'ਚ ਦਰਖਾਸਤ ਅੱਜ ਵੀ ਭਾਵੇਂ ਉੱਥੇ ਪਈ ਹੋਏ ਤੇ ਪਰ ਉਸ ਤੋਂ ਵਾਰ ਕੋਈ ਗਨਵਾਰ ਬਾਤ ਨਹੀਂ ਉਹ ਬਸ ਇਹੀ ਕਹਿੰਦੇ ਰஞ்சிਸ਼ ਆ ਯੇ ਉਹ ਗੱਲ ਕਰਦੇ ਬਸ ਆ ਉਪਰੇ ਕਰ ਦਿੰਦੇ ਆ ਰஞ்சிਸ਼ ਅਗੀ ਤੇ ਜੋ ਵੀ ਹੋ ਉ ਤੇ ਕਾਰਵਾਈ ਕਰੋ ਜੋ ਕੁਝ ਕਰਦਾ ਵੀ ਆ ਮੁੰਡਾ ਮੇਰਾ ਕਿਉਂ ਨਹੀਂ ਉਹ ਤੇ ਕਾਰਵਾਈ ਕਰਦੇ ਨੂੰ ਕੀ ਮੰਗ ਕਰਦੇ ਮੰਗ ਇਹੀ ਹੈ ਜਿਤਨਾ ਸਾਡੇ ਘਰ ਹੈ ਇਹਦੇ ਸਮਾਨ ਦਾ ਨੁਕਸਾਨ ਹੈ ਲਮਾਰੀਆਂ ਵੇਖੋ ਕਿਰਪਾਨ ਨਾ ਪਾੜਤੀਆਂ ਨੇ ਨੁਕਸਾਨ ਇਹ ਨੁਕਸਾਨ ਤੁਹਾਡੇ ਸਾਹਮਣੇ ਹੈ ਇਹ ਕਾਗਜ਼ ਕਰਦਾ 2.5 ਲੱਖ ਦੇ ਕਰੀਬ ਹੋਣਾ ਹੈ ਇਹ ਮੈਂ ਜੋੜਨ ਤੁਹਾਡੇ ਜੋ ਪਰਿਵਾਰ ਜੋ ਕੋਈ ਘਰ ਹੁੰਦਾ ਹੁੰਦਾ ਮੈਨੂੰ ਮੈਨੂੰ ਸਭ ਤੋਂ ਪਹਿਲੇ ਮੈਨੂੰ ਹੀ ਚੀਰਨਾ ਸੀ ਇਹਨਾਂ ਨੇ ਜਿਦ ਤਰ੍ਹਾਂ ਕਰਪਾਨਾ ਮਾਰ ਕੇ ਇਹਨਾਂ ਨੇ ਫਿਰ ਜੇ ਤੁਹਾਡੇ ਸਾਹਮਣੇ ਇਸ ਬਾਰੇ ਪੁਲਿਸ ਆਈ ਰਾਤੀ ਕੰਪੇਅਰ ਕੀਤੀ 112 ਨੰਬਰ ਤੇ ਮੈਂ ਕੀਤੀ ਵੀਜਨਗਰ ਮੈਂ ਗਿਆ ਹੀ ਸਭ ਤੋਂ ਪਹਿਲੇ ਮੈਨੂੰ ਸਮਝ ਨਹੀਂ ਹੀ ਲੱਗੀ ਕਿੱਥੇ ਜਾਣਾ ਅੱਛਾ ਜੀ ਵੀਜਨਗਰ ਜਾ ਕੇ ਮੈਂ ਉਹਨਾਂ ਨੂੰ ਬਸ ਅੱਛਾ ਵੀ ਅਦਾ ਅਦਾ ਹੋਇਆ ਉਹ ਕਹਿੰਦੇ ਜੀ ਸਾਡੇ ਕੋਈ ਨਹੀਂ ਏਰੀਆ ਦਾ ਸਦਰ ਸਣੇ ਜਾਓ ਤਾਂ ਮੈਂ ਕਹਿੰਦਾ ਮੇਰੀ ਤਾਂ ਸੁਣਵਾਈ ਨਹੀਂ ਹੋਣੀ ਕਰ ਬਾਅਦ ਚ ਗੜੀ ਵਾਲੇ ਕਹਿੰਦੇ ਵੀ ਤੁਸੀਂ ਆਨਲਾਈਨ ਕੰਪਲੇਂਟ ਪਾਓ 112 ਨੰਬਰ ਤੇ ਮੈਂ ਉੱਥੇ ਫੋਨ ਕੀਤਾ ਵੀ ਪੀਸੀਆਰ ਵਾਲੇ ਆਏ ਉਹਨਾਂ ਨੇ ਵੀਡੀਓ ਫੁਟੇਜ ਬਣਾਈ ਹੈ ਮੌਕਾ ਵੇਖਿਆ ਸਰ ਮੌਕਾ ਦੇਖਿਆ ਵੀਡੀਓ ਬਣਾਈ ਸਤਨਾਮ ਸਿੰਘ ਓਪੀ ਹੈਗੇ ਸਦਰ ਥਾਣੇ ਦੇ ਉਹਨਾਂ ਨੂੰ ਕਾਲ ਕੀਤੀ ਹੈ ਵੀ ਆਹੀਂ ਦੇਖ ਲਿਆ ਵਾ ਘਰ ਚ ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ ਤੋੜਨ ਵਾਲੀ ਉਸ ਵੇਲੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵਾਲੇ ਇਹੀ ਹੈ ਵੀ ਦੇਖੋ ਜੋ ਸਹੀ ਜੈਨੂਇਨ ਹੈਗਾ ਨਾ ਉਹ ਡਿਸੀਜਨ ਲੈਣ ਜਿਹੜਾ ਕਿ ਸਾਡੇ ਵੀ ਹੱਕ ਜੀ ਹੋਵੇ ਜੇ ਤੇ ਮੇਰੇ ਮੁੰਡੇ ਨੂੰ ਲੱਗਦਾ ਕੁਝ ਕੀਤਾ ਹੈ ਗਲਤ ਤੇ ਔਰਤ ਕਾਨੂੰਨੀ ਕਾਰਵਾਈ ਕਰ ਰਹੀ ਤੇ ਸਾਡਾ ਕੀ ਦੋਸ਼ ਹੈ ਸਾਨੂੰ ਕੋਈ ਕਸੀਟ ਦੇ ਪਏ ਨੇ ਆਪਸੀ ਵਿੱਚ ਜੇ ਉਹਨਾਂ ਨੂੰ ਲੱਗਦਾ ਵੀ ਇਹ ਗਲਤ ਹੈ ਜਿਸ ਨੇ ਗਲਤ ਕੀਤਾ ਉਹਨੂੰ ਉਹਦੀ ਸਜ਼ਾ ਦਿਓ ਫੈਮਿਲੀ ਦਾ ਤਾਂ ਕੋਈ ਦੋਸ਼ ਨਹੀਂ ਹੈ ਰਾਤੀ ਭਾਂਤੋੜ ਕੀਤੀ ਗਈ ਕੋਈ ਵਿਅਕਤੀ ਵੱਲੋਂ ਆਤੀ ਜੋਤੀ ਬਲਰੋ ਕੋ ਬਲੇਡ ਆਈ ਰਾਤੀ 1:30 ਵਜੇ ਠੀਕ ਹੈ ਬੋਕੇ ਤੇ ਪੁਲਿਸ ਪਹੁੰਚੀ ਸੀ ਉਹਨਾਂ ਦੀ ਪਰਾਣੀ ਕੋ ਰਜਿਸਟ੍ਰ ਜਿਹਦੇ ਕਰਕੇ ਰਲਈ ਝਗੜਾ ਹੋਇਆ ਰੰਦਾ ਬਾਕੀ ਵੈਰੀਫਾਈ ਕਰਾਂਗੇ ਜੋ ਵੀ ਸਾਹਮਣੇ ਆਵੇ ਉਹ ਕਾਰਵਾਈ ਕੀਤੀ ਜਾਏਗੀ ਸਰ ਨੂੰ ਨਾਮ वगਰੇ ਵੀ ਦੱਸੇ ਕੋਈ ਨਹੀਂ ਕੋਈ ਨਾਮ ਨਹੀਂ ਕੋਈ ਦੱਸੇ ਫਿਲਹਾਲ ਕੁਛ ਕੁਝ ਜਾਰੀ ਹੈ ਸਾਡੇ